ਦੂਜੇ ਨੂੰ ਪੜ੍ਹਾਉਣ ਵਾਸਤੇ ਧਰਮ ਦਾ ਆਗੂ, ਸਾਡਾ ਰੋਲ ਮਾਡਲ ਕੌਣ ਹੋਣਾ ਚਾਹੀਦਾ? ਉਹ 'ਚ ਕਿਹੜੇ ਕਿਹੜੇ ਨਿਸ਼ਾਨੀਆਂ ਤੋਂ ਮੈਂ ਕੁਝ ਚੀਜ਼ਾਂ ਚੁਣੀਆਂ। ਨੰਬਰ 1 ਲਿਖ ਲਓ, ਅਧਿਆਪਕ ਦਾ ਜਿਹੜਾ ਜੀਵਨ ਆਦਰਸ਼ਕ ਜੀਵਨ। ਨੰਬਰ 1 ਆਦਰਸ਼ਕ ਜੀਵਨ ਟੀਚਰ। ਹੁਣ ਇਹ ਕੋਈ ਵੀ ਹੋ ਸਕਦਾ, ਚਾਹੇ ਗ੍ਰੰਥੀ ਹੋਏ, ਕਥਾਵਾਚਕ ਹੋਏ, ਸਕੂਲ 'ਚ ਪੜ੍ਹਾਉਣ ਵਾਲਾ ਹੋਏ, ਹੈ ਸਾਰੇ ਸਿੱਖਿਆ ਦੇ ਕੇਂਦਰ ਹੀ ਆ। ਤੁਸੀਂ ਇੱਕੋ ਪੁਆਇੰਟ ਲਿਖਣਾ, ਆਦਰਸ਼ਕ ਜੀਵਨ। ਤੇ ਮੈਂ ਗੱਲ ਕਰ ਰਿਹਾ ਵੀ ਚਾਹੇ ਗੁਰਦੁਆਰਾ, ਅਸੀਂ ਅੱਜ ਗੁਰਦੁਆਰੇ ਕੇਵਲ ਮੱਥਾ ਟੇਕਣ ਦਾ ਹੀ ਸਾਧਨ ਆ, ਜਾਂ ਵਿਆਹ ਸ਼ਾਦੀਆਂ, ਜੰਮਣਾ ਮਰਨਾ। ਗੁਰਦੁਆਰਾ ਵੀ ਸਾਡੀ ਕਲਾਸ ਹੈ, ਉੱਥੋਂ ਵੀ ਸਿੱਖਣ ਹੀ ਜਾਣਾ। ਪਾਤਸ਼ਾਹ ਨੇ ਕਹਿਣਾ ਗੁਰਦੁਆਰੇ ਹੋਏ ਸੋਝੀ ਪਾਈ। ਤੇ ਸੋਝੀ ਪਵਾਉਂਦਾ ਕੌਣ ਹੈ? ਜਿਹੜਾ ਖੁਦ ਧਰਮੀ ਹੋਏ। ਆਪਣਾ ਜੀਵਨ। ਟੀਚਰ ਦਾ ਪਹਿਲਾ ਗੁਣ ਹੈ ਉਹਦਾ ਆਪਣਾ ਆਦਰਸ਼ਕ ਜੀਵਨ ਹੋਏ। ਨੰਬਰ 2.2 ਲਿਖ ਲਓ, ਉਹਦੇ ਕੋਲ ਬਹੁਪੱਖੀ ਜੀਵਨ ਚਾਹੀਦਾ ਹੈ। ਜਿਹੜਾ ਟੀਚਰ ਹੈ, ਬਹੁਪੱਖੀ ਜੀਵਨ ਤੋਂ ਭਾਵ ਸਰਬ ਗੁਣ ਸੰਪੰਨ, ਜਿਹੜੇ ਫੀਲਡ ਵਿੱਚੋਂ ਚੱਲਿਆ ਉਹਦੇ ਕੋਲ ਕਰੰਟ ਸਵਾਲਾਂ ਦੇ ਜਵਾਬ ਤੇ ਹਰ ਪ੍ਰਕਾਰ ਦੀ ਉਹਦੀ ਤਿਆਰੀ ਚਾਹੀਦੀ ਹੈ। ਪੁਆਇੰਟ ਸਭ ਤੋਂ ਪਹਿਲਾਂ ਆਦਰਸ਼ਕ ਜੀਵਨ ਟੀਚਰ ਦੇ ਵਿੱਚ ਵਿਅਕਤੀਤਵ ਹੋਣਾ ਚਾਹੀਦਾ। ਮੇਰੇ ਖਿਆਲ ਆਪਾਂ ਜਿੰਨੇ ਵੀ ਇੱਥੇ ਬੈਠੇ ਹਾਂ, ਕੋਈ ਐਸਾ ਤਾਂ ਨਹੀਂ ਹੈ ਜਿਹੜਾ ਅਕਾਲ ਤਖਤ ਦੀ ਰਹਿਤ ਮਰਿਆਦਾ ਤੋਂ ਬਾਗੀ ਹੋਵੇ ਕਿ ਮੈਂ ਨਹੀਂ ਮੰਨਦਾ ਉਹਨੂੰ। ਸਾਰੇ ਮੰਨਦੇ ਹਨ। ਤਾਂ ਫਿਰ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਕੋਈ ਐਸਾ ਹੈ ਜਿਹੜਾ ਉਹਦੇ ਤੋਂ ਬਾਹਰ ਜਾ ਕੇ ਜੀਵਨ ਜੀ ਰਿਹਾ ਹੋਵੇ? ਅਗਰ ਪਹਿਲਾਂ ਆਪਾਂ ਖੁਦ ਅਕਾਲ ਤਖਤ ਦੀ ਰਹਿਤ ਮਰਿਆਦਾ ਤੇ ਸਾਡਾ ਜੀਵਨ ਲਾਗੂ ਹੋਏਗਾ, ਫਿਰ ਹੀ ਬੱਚਿਆਂ ਨੂੰ ਆਖਾਂਗੇ ਪੁੱਤ ਕੇਸ ਨਹੀਂ ਕਟਾਣੇ, ਕੇਸ ਨਹੀਂ ਕਾਲੇ ਕਰਨੇ, ਰੋਮਾਂ ਦੀ ਬੇਅਦਬੀ ਨਹੀਂ ਕਰਨੀ। ਹੁਣ ਜੇ ਆਪ ਆਪਾਂ ਰਹਿਤ ਮਰਿਆਦਾ ਤੇ ਲਾਗੂ ਨਹੀਂ ਆ, ਮੇਰਾ ਆਪਣਾ ਜੀਵਨ, ਉਹ ਸਵੇਰੇ ਕਲਾਸ ਵਿੱਚ ਪੜ੍ਹਾ ਰਿਹਾ ਵੀ ਪੁੱਤ ਸ਼ਰਾਬ ਨਹੀਂ ਪੀਣੀ, ਬੱਚੇ ਹੌਲੀ ਜਿਹੇ ਕਹਿੰਦੇ ਕੱਲ੍ਹ ਤਾਂ ਠੇਕੇ ਤੇ ਖੜਾ ਸੀ। ਠੀਕ ਹੈ, ਇਸ ਕਰਕੇ ਸਾਡਾ ਆਪਣਾ ਜੀਵਨ ਹੋਣਾ ਚਾਹੀਦਾ ਹੈ। ਉਦੋਂ ਆਪਾਂ ਮੀਟਿੰਗ ਦੇ ਵਿੱਚ ਚੇਅਰਮੈਨ ਸਾਹਿਬ ਨੇ ਇਹੀ ਪ੍ਰਸ਼ਨ ਕੀਤਾ ਸੀ ਨਾ ਕਿ ਪ੍ਰਚਾਰ ਕਰਨ ਲਈ ਕੀ ਕਰਨਾ ਚਾਹੀਦਾ, ਤੇ ਉਹਨਾਂ ਨੇ ਬਾਅਦ ਚ ਫਿਰ ਆਖਰੀ ਚ ਦੱਸਿਆ ਕਿ ਧਰਮੀ ਬਣ ਜਾਓ, ਪ੍ਰਥਮੇ ਮਨ ਪਰਬੋਧੇ ਆਪਣਾ, ਪਾਛੇ ਉਰ ਰਿਝਾਵੇ।
ਪਾਂਧਾ ਗੁਰਮੁਖ ਆਖੀਐ ਚਾਟੜਿਆ ਮਤ ਦੇ, ਨਾਮ ਸੰਭਾਲੇ ਨਾਮ ਸੰਗ੍ਰਹਿ ਲਾਹਾ ਜਗ ਮੈਲੇ। ਪਾਂਧਾ ਮੈਨੇ ਪੰਧ ਦੱਸਣ ਵਾਲਾ, ਤੂੰ ਆਪ ਉਸ ਰਾਹ ਤੇ ਕਦੀ ਗਿਆ ਹੀ ਨਾ ਹੋਵੇ, ਦੂਜੇ ਨੂੰ ਦੱਸੇ ਤੇ ਗੱਲ ਨਹੀਂ ਬਣਦੀ, ਚੱਲਿਆ ਹੋਣਾ ਚਾਹੀਦਾ। ਤਾਂ ਉਹਦੇ ਵਿੱਚ ਉਹਦਾ ਜੀਵਨ ਆਪਣਾ ਹੋਣਾ ਚਾਹੀਦਾ ਹੈ, ਚਰਿੱਤਰਮਾਨ ਹੋਣਾ ਚਾਹੀਦਾ ਹੈ, ਜੀਵਨ ਕਮਾਇਆ ਹੋਣਾ ਚਾਹੀਦਾ, ਉੱਚਾ ਕਰੈਕਟਰ ਚਾਹੀਦਾ ਹੈ, ਚੰਗੀ ਗੁਫਤਾਰ, ਚੰਗੀ ਰਫਤਾਰ, ਧਾਰਮਿਕ ਦਸਤਾਰ, ਇਹ ਉਹਦਾ ਜੀਵਨ ਕਮਾਇਆ ਹੋਣਾ ਚਾਹੀਦਾ। ਕੇਵਲ ਰੱਟਾ ਨਾ ਲੱਗਿਆ ਹੋਵੇ। ਅੱਜ ਰੱਟੇ ਬਹੁਤ ਲੱਗ ਰਹੇ ਆ, ਨਾਮ ਦੇ ਬਾਰੇ ਵੀ, ਕੀਰਤਨ ਦੇ ਬਾਰੇ ਵੀ, ਹੋਰਾਂ ਦੇ ਵੀ ਰੱਟੇ ਜ਼ਿਆਦਾ ਲੱਗ ਰਹੇ। ਇਹ ਵੀ ਗੱਲ ਚੇਅਰਮੈਨ ਸਾਹਿਬ ਉਦੋਂ ਕਹਿ ਰਹੇ ਸੀ ਨਾ ਵੀ ਇੱਕੋ ਹੀ ਪੰਕਤੀ ਪੜ੍ਹੋ, ਸਹਿਜ ਵਿੱਚ ਪੜ੍ਹੋ, ਗੁਰਮਤਿ ਵਿੱਚ ਰੱਟਾ ਨਹੀਂ ਕੰਮ ਹੁੰਦਾ, ਜੀਵਨ ਕਮਾਓ। ਹੁਣ ਬੀਬੀਓ, ਮੈਂ ਤੁਹਾਡੇ ਜੀਵਨ ਦੇ ਨਾਲ ਇੱਕ ਬੇਨਤੀ ਕਰਨ ਲੱਗਾ। ਬਾਬਾ ਅਮਰਦਾਸ, ਦੇਖੋ ਜੀਵਨ ਕਮਾਏ ਦੀ ਗੱਲ, ਬਾਬਾ ਅਮਰਦਾਸ 20 ਸਾਲ ਗੰਗਾ ਤੇ ਤੀਰਥ ਯਾਤਰਾ ਤੇ ਗਏ। ਸਮਾਂ ਥੋੜਾ ਨਹੀਂ ਹੈ, 20 ਸਾਲ ਬਹੁਤ ਹੈ। ਘਰ ਦੇ ਵਿੱਚ ਬੀਬੀ ਅਮਰੋ ਚਾਰ ਹਿੱਸੇ, ਉਹਦੀ ਉਮਰ ਘੱਟ ਹੈ, ਬੀਬੀ ਅਮਰੋ ਦੀ ਉਮਰ 14-15 ਸਾਲ ਹੈ ਤੇ ਬਾਬੇ ਅਮਰਦਾਸ ਦੀ 62 ਸਾਲ ਹੈ। ਸ਼ਬਦ ਤਾਂ ਰੋਜ਼ ਹੀ ਪੜ੍ਹਦੀ ਸੀ ਘਰ, ਨਿਤਨੇਮ ਤਾਂ ਰੋਜ਼ ਹੀ ਹੁੰਦਾ ਸੀ। ਬਾਬਾ ਅਮਰਦਾਸ ਨਹੀਂ ਸੁਣਦਾ ਸੀ ਕਿਉਂਕਿ ਉਹ ਧਰਮ ਕਰਮ ਹੋਰ ਪਾਸੇ ਲੱਗਿਆ ਹੋਇਆ। ਅੱਜ ਜਦੋਂ ਅੰਦਰ ਅੱਗ ਲੱਗੀ ਨਾ, ਤੜਫ ਜਾਗੀ, ਮਨ ਤੜਫਿਆ, ਅਜੇ ਵੀ ਨਿਗੁਰਾ ਹੈ ਅਮਰਦਾਸਾ, 20 ਸਾਲ ਬਾਅਦ ਵੀ ਝੋਲੀ ਖਾਲੀ ਹੈ, ਪ੍ਰਾਪਤੀ ਕੀ ਹੈ ਤੀਰਥਾਂ ਤੇ ਜਾ ਕੇ, ਕੋਈ ਘੁੱਟ ਪਾਣੀ ਪੀਣ ਨੂੰ ਤਿਆਰ ਨਹੀਂ। ਸਾਰੀ ਰਾਤ ਨੀਂਦ ਨਹੀਂ ਆਈ ਬਾਬੇ ਅਮਰਦਾਸ ਨੂੰ। ਸਵੇਰੇ ਜਦੋਂ ਸ਼ਬਦ ਸੁਣਿਆ, ਹੁਣ ਦੱਸੋ ਵੀ ਬੀਬੀ ਅਮਰੋ ਕਿਸੇ ਭੋਰੇ 'ਚ ਬੈਠੀ ਸੀ? ਬੀਬੀ ਅਮਰੋ ਕਿਸੇ ਗੁਰਦੁਆਰੇ ਬੈਠੀ ਸੀ ਜਾ ਕੇ? ਕੀ ਕਰਦੀ ਸੀ ਬੀਬੀ ਅਮਰੋ ਉਸ ਵੇਲੇ? ਹਾਂਜੀ, ਘਰ 'ਚ ਕੀ ਕਰਦੀ ਸੀ? ਦੁੱਧ ਰਿੜਕਦੀ ਸੀ। ਸ਼ਹਿਰਾਂ 'ਚ ਘੱਟ ਰਿੜਕਿਆ ਜਾਂਦਾ, ਇਸ ਕਰਕੇ ਸ਼ਾਇਦ ਨਾ ਬਜ਼ੁਰਗ ਮਾਈਆਂ ਬੈਠੀਆਂ ਤਾਂ ਪਤਾ ਹੀ ਦੁੱਧ ਰਿੜਕਣਾ ਕੀ ਹੁੰਦਾ, ਦੁੱਧ ਰਿੜਕਦੀ ਸੀ। ਮੈਂ ਪਹਿਲਾਂ ਵੀ ਸ਼ਾਇਦ ਕਿਤੇ ਬੇਨਤੀ ਕੀਤੀ ਵੀ ਅੱਜ ਸਾਡੇ ਘਰਾਂ 'ਚ ਕਈ ਵਾਰੀ ਇਹ ਝਗੜਾ ਪੈ ਜਾਂਦਾ ਹੈ ਵੀ ਪਤੀ ਆਇਆ ਦਫ਼ਤਰੋਂ, ਉਹਨੂੰ ਰੋਟੀ ਚਾਹੀਦੀ ਹੈ, ਬੀਬੀ ਕਿਤੇ ਚੁਪਹਿਰਾ ਕੱਟ ਰਹੀ ਹੁੰਦੀ। ਜੇ ਕੋਈ ਇੱਥੇ ਚੁਪਹਿਰੇ ਵਾਲਾ ਵੈਸੇ ਹੋਣਾ ਨਹੀਂ ਮੈਨੂੰ, ਕਿ ਜੇ ਹੋਵੇ ਤਾਂ ਮੈਨੂੰ ਮਾਫ ਕਰ ਦੇਣਾ, ਮੈਂ ਤਾਂ ਰਹਿਤ ਮਰਿਆਦਾ ਮੁਤਾਬਕ ਬੋਲ ਰਿਹਾ ਜੀ। ਭਾਈ ਕਹਿੰਦਾ ਪ੍ਰਸ਼ਾਦਾ ਚਾਹੀਦਾ, ਉਹ ਕਹਿੰਦੀ ਵੀ ਮੈਂ ਤਾਂ ਕਿਤੇ ਚਲੀਆ ਕੱਟ ਰਹੀ ਬੈਠੀ ਗੁਰਦੁਆਰੇ ਬਾਣੀ ਪੜ੍ਹ ਰਹੀ।
ਨਹੀਂ, ਘਰ ਦੀਆਂ ਜ਼ਿੰਮੇਵਾਰੀਆਂ ਜ਼ਰੂਰੀ ਨੇ, ਆਪਣਾ ਜੀਵਨ। ਬੀਬੀ ਅਮਰੋ ਨੇ ਕੋਈ ਪ੍ਰਚਾਰ ਨਹੀਂ ਕੀਤਾ, ਕੋਈ ਕਥਾ ਨਹੀਂ ਕੀਤੀ, ਉਹ ਤਾਂ ਦੁੱਧ ਰਿੜਕਦੀ ਸੀ, ਬਾਣੀ ਪੜ੍ਹ ਰਹੀ ਸੀ। ਇੱਕ ਸ਼ਬਦ ਨੇ ਬਾਬੇ ਅਮਰਦਾਸ ਦੇ 20 ਸਾਲਾਂ ਦੀ ਮਿਹਨਤ ਤੇ ਪਾਣੀ ਪਾਤਾ। ਇੱਕ ਸ਼ਬਦ, ਅਮਰਦਾਸਾ, ਸ਼ਬਦ ਵਿੱਚ ਇੰਨੀ ਤਾਕਤ ਹੈ, ਤੇਰੇ ਜੀਵਨ ਦਾ ਸਹਾਰਾ ਬਣ ਸਕਦਾ ਹੈ। ਇਹ ਹੈ ਕਮਾਇਆ ਹੋਇਆ ਜੀਵਨ। ਔਰ ਬੀਬੀ ਅਮਰੋ ਨੇ ਕੇਵਲ ਬਾਬਾ ਅਮਰਦਾਸ ਹੀ ਨਹੀਂ, ਉਹਨਾਂ ਦੇ ਛੋਟੇ ਭਰਾਤਾ ਈਸ਼ਰਦਾਸ, ਖੇਮ ਰਾਏ, ਮਾਣਕ ਚੰਦ, ਗਾਂਹ ਉਹਨਾਂ ਦੇ ਪੁੱਤਰਾਂ ਤੱਕ ਬਾਣੀ ਨਾਲ ਜੁੜ ਗਏ ਇੱਕ ਬੀਬੀ ਤੋਂ, ਇੱਕ ਦਾ ਜੀਵਨ। ਇਸੇ ਕਰਕੇ ਮਹਾਰਾਜ ਨੇ ਆਖਿਆ, ਸਭ ਪਰਿਵਾਰੈ ਮਾਹੇ ਸ੍ਰੇਸ਼ਟ, ਮਤੀ ਦੇਵੀ ਦੇਵਰ ਜੇਸ਼ਟ। ਅਗਰ ਇੱਕ ਬੀਬੀ ਗੁਰਮਤ ਦਾ ਜੀਵਨ ਲੈ ਕੇ ਤੁਰੀ ਹੈ ਨਾ, ਕਿੰਨੇ ਪਰਿਵਾਰ ਨੂੰ ਉਹ ਗੁਰਮਤ ਨਾਲ ਜੋੜ ਦਿੰਦੀ। ਤੋ ਕਹਿਣ ਤੋਂ ਭਾਵ ਸਾਡੇ ਕੋਲ ਅਸਲ ਚਾਹੀਦਾ, ਨਕਲ ਨਹੀਂ। ਅੱਜ ਨਕਲਾਂ ਬਹੁਤ ਹੋ ਰਹੀਆਂ, ਅਸਲ ਨਹੀਂ ਹੈ, ਜੀਵਨ ਵਿੱਚ ਨਹੀਂ ਕਮਾਉਂਦੇ ਆਪਾਂ। ਤੋ ਮੈਂ ਨੇੜੇ ਚੱਲਾਂ, ਦੂਸਰੇ ਪੱਖ ਤੇ ਹੁਣ ਮੈਂ ਬੋਲਣ ਲੱਗਾ। ਇਹ ਪਹਿਲੇ ਪੁਆਇੰਟ ਤੇ ਬੋਲਿਆ ਹੁਣ ਤੱਕ, ਆਦਰਸ਼ਕ ਜੀਵਨ ਬਹੁਪੱਖੀ, ਭਾਵ ਜਿਹੜਾ ਗਿਆਨ ਹੈ ਨਾ, ਇਹਨੂੰ ਹਮੇਸ਼ਾ ਅਪਡੇਟ ਕਰਦੇ ਰਹਿਣਾ ਚਾਹੀਦਾ ਹੈ। ਚਾਹੇ ਇਤਿਹਾਸ ਹੈ, ਉਹ ਵੀ ਅਪਡੇਟ ਹੁੰਦਾ, ਇਸੇ ਕਰਕੇ ਨਿਤਨੇਮ ਰੋਜ਼ ਹੈ, ਗੁਰਦੁਆਰੇ ਰੋਜ਼ ਹੈ, ਕਥਾ ਕੀਰਤਨ ਰੋਜ਼ ਹੈ। ਗਿਆਨ ਅਪਡੇਟ ਹੁੰਦਾ ਰਹੇ। ਅੱਜ ਦੇ ਜਿਹੜੇ ਫੀਲਡ ਵਿੱਚ ਆਪਾਂ ਜਾਣਾ ਹੈ, ਸਾਡੇ ਸਾਹਮਣੇ ਸਵਾਲ ਬੜੇ ਨੇ। ਤੁਹਾਨੂੰ ਕੀ ਲੱਗਦਾ ਕਿ ਬੱਚਿਆਂ ਤੋਂ ਆਪਾਂ ਜ਼ਿਆਦਾ ਸਿਆਣੇ ਆ? ਜਿਹੜੀ ਜਨਰੇਸ਼ਨ ਅੱਜ ਪੈਦਾ ਹੋ ਰਹੀ, ਸਾਡੇ ਨਾਲੋਂ 50% ਜ਼ਿਆਦਾ ਐਕਟੀਵੇਟ ਨੇ। ਉਹਨਾਂ ਕੋਲ ਸਵਾਲ ਬੜੇ ਨੇ, ਬੜਾ ਸ਼ਾਰਪ ਮਾਈਂਡ ਹੈ ਉਹਨਾਂ ਦਾ, ਗੂਗਲ ਤੇ ਝੱਟ ਦਾ ਸਰਚ ਕਰ ਲੈਂਦੇ। ਤੋ ਸਾਡੇ ਕੋਲ ਬਹੁਪੱਖੀ ਗਿਆਨ, ਭਾਵ ਜਿਹੜੇ ਜਿਹੜੇ ਉਹਨਾਂ ਦੇ ਸਵਾਲ ਨੇ, ਅਸੀਂ ਕਮਾਏ ਹੋਣਗੇ ਜੀਵਨ ਵਿੱਚ, ਪੜ੍ਹੇ ਹੋਣਗੇ, ਤਾਂ ਹੀ ਉਹਨਾਂ ਨੂੰ ਜਵਾਬ ਦੇ ਸਕਦੇ। ਸਰਬ ਗੁਣ ਸੰਪੰਨ, ਕਰੰਟ ਗੱਲਾਂ ਦਾ ਜਵਾਬ, ਅੱਜ ਕੀ ਚੱਲ ਰਿਹਾ, ਕੀ ਚਾਹੀਦਾ, ਉਹਦੀ ਤਿਆਰੀ ਹੋਣੀ ਚਾਹੀਦੀ ਸਾਡੇ ਕੋਲ। ਨੰਬਰ 3, ਉਹਦੇ ਕੋਲ ਹੁਕਮੀ ਭਾਸ਼ਾ ਨਾ ਹੋਵੇ, ਭਾਵ ਕਿ ਜੋ ਮੈਂ ਕਿਹਾ ਇਹੀ ਸੱਚ ਹੈ। ਅੱਜ ਲੜਾਈ ਕਿਉਂ ਹੈ? ਗੋਲ ਪੱਗ ਵਾਲਾ ਕਹਿੰਦਾ ਜੋ ਮੈਂ ਕਹਿ ਰਿਹਾ ਉਹ ਸੱਚ ਹੈ, ਤਿੱਖੀ ਵਾਲਾ ਕਹਿੰਦਾ ਜੋ ਮੈਂ ਕਹਿ ਰਿਹਾ ਉਹ ਸੱਚ ਹੈ, ਭਗਵੇ ਵਾਲਾ ਕਹਿੰਦਾ ਜੋ ਮੈਂ ਕਹਿ ਰਿਹਾ ਉਹ ਸੱਚ ਹੈ। ਗੱਲ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਕਰਦੇ। ਅਗਰ ਆਪਾਂ ਹੁਕਮੀ ਭਾਸ਼ਾ ਤੋਂ ਹਟ ਕੇ ਹਿਦਾਇਤੀ ਭਾਸ਼ਾ ਲੈ ਲਈਏ, ਨਸੀਹਤ ਵਾਲੀ ਭਾਸ਼ਾ ਲੈ ਲਈਏ, ਹੁਕਮੀ ਭਾਸ਼ਾ ਹੁੰਦਾ ਵੀ ਮੈਂ ਵੱਡਾ, ਜੋ ਮੈਂ ਕਿਹਾ ਇਹੀ ਸਹੀ ਹੈ।
ਪਰ ਇੱਥੇ ਕੀ ਕਿਹਾ? ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ। ਭਾਵ ਪਿਆਰ ਸਭ ਦੇ ਨਾਲ। ਤੇ ਜੇ ਆਪਾਂ ਹੁਕਮੀ ਭਾਸ਼ਾ ਰੱਖਾਂਗੇ, ਅਗਰ ਟੀਚਰ ਦੇ ਕੋਲ ਹੁਕਮੀ ਭਾਸ਼ਾ ਹੈ ਨਾ, ਤਾਂ ਮੰਨੋ ਕਲਾਸ ਦੇ ਵਿੱਚ ਜਿੰਨੇ ਬੱਚੇ ਬੈਠੇ ਉਹ ਇਸ ਤਰ੍ਹਾਂ ਦੇ ਹੋਣਗੇ ਜਿਵੇਂ ਕੰਡਿਆਂ ਵਾਲੀ ਤਾਰ 'ਚ ਚੁੰਨੀ ਫਸ ਜੇ। ਕੰਡਿਆਂ ਵਾਲੀ ਤਾਰ 'ਚ ਕੱਪੜਾ ਫਸੇ ਤੇ ਬਚਦਾ ਤਾਂ ਨਹੀਂ ਨਾ। ਉਹ ਬੱਚੇ ਆਪਣੇ ਆਪ ਨੂੰ ਫਸਿਆ ਮਹਿਸੂਸ ਕਰਨਗੇ। ਇੱਕ ਵਿਦਵਾਨ ਦੀਆਂ ਦੋ ਪੰਕਤੀਆਂ ਨੇ, ਗੁਰੂ ਕੁੰਭਾਰ ਸ਼ਿਸ਼ ਕੁੰਭ ਹੈ, ਗਿਨ ਗਿਨ ਕਾਢੈ ਖੋਟ, ਅੰਤਰ ਹਾਥ ਦੇ ਸਹਾਰੈ, ਬਾਹਰ ਮਾਰੈ ਚੋਟ। ਉਹ ਕਿਸੇ ਕੁਮ੍ਹਾਰ ਕੋਲ ਘੜੇ ਪਏ ਸੀ ਨਾ, ਤੋ ਇੱਕ ਦੇ ਉੱਤੇ ਸੋਟੀ ਮਾਰ ਕੇ ਵਿਖਾਉਂਦਾ ਸੀ, ਦੂਜਾ ਚੁੱਕ ਕੇ ਦਿੰਦਾ। ਉਹ ਘੜਾ ਲੜ ਪਿਆ, ਕਹਿੰਦਾ ਵੀ ਸੋਟੀਆਂ ਮੈਨੂੰ ਮਾਰਦਾ, ਵੇਚ ਦੂਜਾ ਦਿੰਦਾ। ਉਹ ਕਹਿੰਦਾ ਨਹੀਂ, ਤੂੰ ਕਦੀ ਇਹ ਸੋਚ ਮੈਂ ਤੇਰੇ ਅੰਦਰ ਹੱਥ ਰੱਖਦਾ। ਟੀਚਰ ਦੇ ਅੰਦਰ, ਪੜ੍ਹਾਉਣ ਵਾਲੇ ਗੁਰੂ ਦੇ ਅੰਦਰ ਸਟੂਡੈਂਟ ਦੇ ਨਾਲ ਇੰਨਾ ਪਿਆਰ ਹੋਵੇ ਕਿ ਅੰਦਰੋਂ ਉਹਨੂੰ ਹੱਥ ਦੇ ਕੇ ਬਚਾਉਣ ਵਾਲਾ ਹੋਵੇ। ਇਹਨੂੰ ਅੱਜ ਦੀ ਭਾਸ਼ਾ 'ਚ ਕਹਿ ਲਓ ਫਰੈਂਡਲੀ ਭਾਸ਼ਾ, ਪਿਆਰ ਵਾਲੀ ਭਾਸ਼ਾ। ਅਗਲਾ ਪੱਖ 4 ਨੰਬਰ ਤੇ ਹੁਣ ਮੈਂ ਬੇਨਤੀ ਕਰਨ ਲੱਗਿਆ, ਸਮਭਾਵ। ਸਾਡੀ ਜਿਹੜੀ ਸ਼ੁਰੂਆਤ ਹੈ ਉਹ ਕਿੱਥੋਂ ਹੋਣੀ ਚਾਹੀਦੀ ਹੈ? ਜਪਜੀ ਸਾਹਿਬ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਜਦੋਂ ਉਹਨਾਂ ਨੂੰ ਪੁੱਛਿਆ ਸੀ ਤਾਂ ਉਹਨਾਂ ਨੇ ਕਿਹਾ ਸੀ, ਆਈ ਪੰਥੀ ਸਗਲ ਜਮਾਤੀ, ਫਲਾਨਾ ਮੇਰਾ ਜਮਾਤੀਆ ਹੈ, ਤੋਂ ਭਾਵ ਮੇਰੀ ਜਮਾਤ ਚ ਪੜ੍ਹਿਆ। ਚਾਹੇ ਕੋਈ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਈਸਾਈ ਹੈ, ਜਾਂ ਸਾਡੇ ਪੰਜਾਬੀਆਂ 'ਚ ਵੀ ਅੱਜ ਬੜੇ ਬੜੇ ਗੋਤਰ ਤੁਰੇ ਫਿਰਦੇ, ਇਹ ਸਾਰੇ ਹੀ ਸਾਡੇ ਸਗਲ ਜਮਾਤੀ ਨੇ। ਜਦੋਂ ਐਦਾਂ ਕਲਾਵੇ ਚ ਲਵਾਂਗੇ ਨਾ, ਫੇਰ ਗੱਲ ਬਣਦੀ ਹੈ। ਤੋ ਸਮਭਾਵ, ਸਾਰਿਆਂ ਦੇ ਨਾਲ ਬੜਾ ਪਿਆਰ ਔਰ ਬੜੇ ਤਰੀਕੇ ਦੇ ਨਾਲ ਰੌਚਕਤਾ ਭਾਵ। ਅਗਲਾ ਪੱਖ 5 ਨੰਬਰ, ਪੜ੍ਹਾਉਣ ਵਾਲੇ ਟੀਚਰ ਦੇ ਵਿੱਚ ਰੌਚਕਤਾ ਹੋਣੀ ਚਾਹੀਦੀ ਹੈ। ਉਹ ਇਹ ਨਾ ਲੱਗੇ ਕਿ ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਪੁਕਾਰ। ਉਹ ਇੰਨਾ ਸੜਿਆ ਬਲਿਆ ਜਿਹਾ ਹੋਵੇ ਕਲਾਸ ਦੇ ਵਿੱਚ ਵੀ ਬੱਚੇ ਕਹਿਣ ਭਰਾ ਜਾ ਗਾਂਹ ਬਾਹ ਛੁੱਟੇ, ਕਿੱਥੇ ਤੂੰ ਸਾਰਿਆਂ ਨੂੰ ਤੰਗ ਕੀਤਾ ਈ। ਉਹਦੇ ਅੰਦਰ ਇੰਨਾ ਕੁ ਲਗਨ, ਇੰਨੀ ਕੁ ਰੌਚਕਤਾ ਹੋਣੀ ਚਾਹੀਦੀ ਹੈ ਨਾ ਕਿ ਬੜੇ ਪਿਆਰ ਦੇ ਨਾਲ ਇੰਟਰਸਟ ਰੱਖ ਕੇ ਬੱਚਿਆਂ ਨੂੰ ਪੜ੍ਹਾਵੇ। ਹੁਣ ਜਿਹੜਾ ਹੁਕਮੀ ਭਾਸ਼ਾ ਚੱਲਦਾ ਹੈ, ਖਿਝਿਆ, ਉਹ ਪੜ੍ਹਾਉਂਦਾ ਤਾਂ ਹੈ ਪਰ ਬੱਚੇ ਪੜ੍ਹਦੇ ਨਹੀਂ ਉਹਦੇ ਕੋਲੋਂ।
ਪਰ ਜਿਹਦੇ ਕੋਲ ਰੌਚਕਤਾ ਹੈ, ਉਹਦੇ ਕੋਲ ਬੜੇ ਪਿਆਰ ਦੇ ਨਾਲ ਬੱਚੇ ਆ ਕੇ ਬਹਿੰਦੇ ਨੇ, ਪੜ੍ਹ ਲੈਂਦੇ ਨੇ। ਭਾਵ ਉਹਦੀ ਆਪਣੀ ਜਿਹੜੀ ਪੇਸ਼ਕਾਰੀ ਹੈ ਨਾ, ਉਹ ਇੰਨੀ ਕੁ ਪਿਆਰ ਵਾਲੀ ਹੋਵੇ ਕਿ ਹਰ ਇਨਸਾਨ ਉਹਦੇ ਕੋਲੋਂ ਗੱਲ ਸੁਣਨੀ ਚਾਹੇ। ਤਾਂ ਨੰਬਰ 5, ਪੜ੍ਹਾਉਣ ਵਾਲੇ ਦੇ ਵਿੱਚ ਰੌਚਕਤਾ ਹੋਣੀ ਚਾਹੀਦੀ, ਪੇਸ਼ਕਾਰੀ, ਕਿ ਬੱਚਿਆਂ ਨੂੰ ਪਤਾ ਹੀ ਨਾ ਲੱਗੇ ਕਿ ਸਾਨੂੰ ਪੜ੍ਹਾ ਰਿਹਾ ਕਿ ਸਾਡਾ ਇੰਜੋਇਮੈਂਟ ਕਰ ਰਿਹਾ। ਤੁਸੀਂ ਛੋਟੇ ਛੋਟੇ ਬੱਚੇ ਕਾਰਟੂਨ ਦੇਖਦੇ ਹੁੰਦੇ ਸੀ, ਮੋਟੂ ਪਤਲੂ। ਬੱਚੇ ਉਹ ਕਿਉਂ ਜ਼ਿਆਦਾ ਦੇਖਦੇ? ਬੱਚਿਆਂ ਦੀ ਉਹਨਾਂ ਦੇ ਵਿੱਚ ਇੰਜੋਇਮੈਂਟ ਹੁੰਦੀ ਸੀ, ਬੜੇ ਖੁਸ਼ ਹੁੰਦੇ ਸੀ ਬੱਚੇ ਉਹਨੂੰ ਵੇਖ ਕੇ। ਹੁਣ ਇਸੇ ਤਰ੍ਹਾਂ ਜਦੋਂ ਪੜ੍ਹਾਉਣਾ, ਜੇ ਤਾਂ ਆਪਾਂ ਪ੍ਰੈਸ਼ਰਾਈਜ਼ ਕਰਾਂਗੇ ਨਾ ਬੱਚਿਆਂ ਨੂੰ, ਫਿਰ ਨਹੀਂ ਕੋਈ ਪੜ੍ਹਦਾ। ਤੇ ਵੈਸੇ ਗੁਰਮਤਿ ਸਿੱਖਣ ਤੇ ਵੈਸੇ ਹੀ ਕੋਈ ਨਹੀਂ ਆਉਂਦਾ। ਅੱਜ ਸਾਡੀ ਹੋਰ ਪੜ੍ਹਾਈਆਂ ਵਿੱਚ ਬਹੁਤ ਧਿਆਨ ਹੈ, ਪਰ ਗੁਰਮੁਖੀ ਪੜ੍ਹਾਉਣ 'ਚ ਤਾਂ ਨਾ ਮਾਪੇ ਬਹੁਤਾ ਜ਼ਿਆਦਾ ਧਿਆਨ ਦਿੰਦੇ ਤੇ ਨਾ ਬੱਚੇ ਵੀ। ਇਹ ਤਾਂ ਕੋਈ ਗੱਲ ਹੀ ਨਹੀਂ ਹੈ, ਇਹ ਤਾਂ ਕੋਈ ਪੜ੍ਹਾਈ ਨਹੀਂ, ਇਹ ਤਾਂ ਕੋਈ ਵੀ ਪੜ੍ਹ ਲੂਗਾ। ਨਹੀਂ, ਇਹ ਬਹੁਤ ਜ਼ਰੂਰੀ ਹੈ। ਪਰ ਜਦੋਂ ਸਾਡੇ ਵਿੱਚ ਪਿਆਰ ਵਾਲੀ ਗੱਲ ਆਏਗੀ ਨਾ, ਰੋਚਕਤਾ ਵਾਲੀ। ਹੁਣ ਮੈਂ ਇੱਕ ਦੋ ਅੱਖਰ ਲੈਣਾ, ਦੇਖੋ ਆਪਣਾ ਪੜ੍ਹਾਉਣ ਦਾ ਤਰੀਕਾ। ਬੱਚੇ ਨੂੰ ਆਪਾਂ ਪੜ੍ਹਾਉਂਦੇ ਇੱਕ ਅੱਖਰ, ਮੰਨ ਲਓ ਅੱਖਰ ਹੈ ਮੰਮਾ, ਤੇ ਕੀ ਕਹਿਣਾ? ਬੇਟਾ, ਮੰਮਾ ਮਾਂ ਦੇ ਦਿਲ ਵਰਗਾ ਖੁੱਲ੍ਹਾ। ਅੱਛਾ, ਮਾਂ ਦਾ ਦਿਲ ਇੰਨਾ ਖੁੱਲ੍ਹਾ ਹੁੰਦਾ ਹੈ। ਉਹ ਅੱਖਰ ਨੂੰ ਇੰਨੇ ਧਿਆਨ ਨਾਲ ਸੁਣਦਾ, ਅੱਛਾ, ਮਾਂ ਦਾ ਦਿਲ ਕਿੰਨਾ ਖੁੱਲ੍ਹਾ ਹੁੰਦਾ ਹੈ। ਤੇ ਮਾਂ ਦਾ ਦਿਲ ਤੇ ਬੱਚਿਆਂ ਵਾਸਤੇ ਸਾਰੀ ਉਮਰ ਹੀ ਖੁੱਲ੍ਹਾ ਹੈ। ਅੱਛਾ ਬੇਟਾ ਪੜ੍ਹੋ, ਸੱਸਾ ਸਰਦਾਰ। ਅੱਛਾ, ਹੁਣ ਉਹ ਸੱਸੇ ਨੂੰ ਸਰਦਾਰ ਦੇ ਨਾਲ ਉਹਨੇ ਬਹੁਤ ਤਰੀਕੇ ਨਾਲ ਪੜ੍ਹਿਆ। ਜਾਂ ਫਿਰ ਸੱਸਾ ਸੱਸ ਵਰਗਾ, ਜਿਹੜੀ 24 ਘੰਟੇ ਕਹਿੰਦੀ ਪੁੱਤ ਸਿਰ ਢੱਕ ਕੇ ਰੱਖ, ਉਹਦਾ ਆਪਣਾ ਵੀ ਸਿਰ ਢੱਕਿਆ, ਨੂੰਹ ਨੂੰ ਕਹਿੰਦੀ ਪੁੱਤ ਸਿਰ ਢੱਕ ਕੇ ਰੱਖ। ਅਗਲਾ ਅੱਖਰ, ਹੁਣ ਅੱਖਰ ਬੜੇ ਪਿਆਰੇ ਨੇ, ਪੜ੍ਹਾਉਣ ਦਾ ਤਰੀਕਾ। ਕਹਿੰਦਾ ਬੇਟਾ ਪੜ੍ਹੋ, ਚੱਚਾ ਚੂਹੇ ਵਰਗਾ। ਹੁਣ ਪੜ੍ਹਾਉਣਾ ਚੱਚਾ, ਚੂਹਾ ਕਿਹਾ, ਉਹ ਚ ਰੋਚਕਤਾ ਪੈਦਾ ਕਰ ਰਿਹਾ। ਕਹਿੰਦਾ ਬੇਟਾ ਪੜ੍ਹੋ, ਭੱਬਾ ਮੋਟੇ ਢਿੱਡ ਵਾਲਾ। ਐਸੀਆਂ ਚੀਜ਼ਾਂ ਜਦੋਂ ਅਸੀਂ ਬੱਚਿਆਂ ਦੇ ਵਿੱਚ ਰੌਚਕਤਾ ਭਾਵ ਪੈਦਾ ਕਰਦੇ ਹਾਂ ਨਾ, ਤੱਤਾ ਤਿੰਨਾਂ ਵਰਗਾ। ਹੁਣ ਆਪਾਂ ਨੂੰ ਵੀ ਜਦੋਂ ਟੀਚਰ ਪੜ੍ਹਾਉਂਦੇ, ਤਿੰਨ ਲਾਈਨਾਂ ਸਿਖਾਉਂਦੇ, 1 2 3, ਬੇਟਾ ਤਿੰਨ ਹੈ। ਤਾਂ ਇਸ ਤਰ੍ਹਾਂ ਜਦੋਂ ਅਸੀਂ ਬੱਚਿਆਂ ਨੂੰ ਪੜ੍ਹਾਉਣ ਜਾਵਾਂਗੇ ਨਾ, ਟੀਚਰ ਦੇ ਵਿੱਚ ਇਹ ਚੀਜ਼ਾਂ ਦਾ ਹੋਣਾ ਬਹੁਤ ਲਾਜ਼ਮੀ। ਨੰਬਰ 6, ਅਧਿਆਪਕ ਦੇ ਵਿੱਚ ਆਪਣਾ ਤਜਰਬਾ ਹੋਣਾ ਚਾਹੀਦਾ ਜ਼ਿੰਦਗੀ ਦਾ।
ਜਿਵੇਂ ਆਪਣਾ ਅਨੁਭਵ ਸਾਂਝਾ ਕਰਨਾ। ਬੱਚਿਓ, ਅੱਜ ਤੁਹਾਡੇ ਕੋਲ ਫੈਸਿਲਿਟੀਆਂ ਬਹੁਤ ਹੈ। ਤੁਹਾਨੂੰ ਪਤਾ ਸਾਡੇ ਟਾਈਮ ਤਾਂ ਬਿਜਲੀ ਹੁੰਦੀ ਨਹੀਂ ਸੀ, ਔਰ ਸੱਚ ਹੈ ਹੁੰਦੀ ਨਹੀਂ ਸੀ, ਲਾਟੂ ਤਾਂ ਕਦੇ ਵੇਖਿਆ ਹੀ ਨਹੀਂ, ਲੈਂਪ ਹੁੰਦੀ ਸੀ। ਪੁੱਤ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਸਾਡੇ ਤਾਂ ਮੂੰਹ ਸਿਰ ਕਾਲਾ ਹੋ ਜਾਂਦਾ ਹੁੰਦਾ ਸੀ। ਇਸ ਤਰ੍ਹਾਂ ਆਪਣੀ ਦੁੱਖਾਂ ਭਰੀ ਜ਼ਿੰਦਗੀ, ਜਿਹੜੇ ਕਸ਼ਟ ਜੋ ਅਨੁਭਵ ਆਪਾਂ ਜ਼ਿੰਦਗੀ 'ਚ ਕਮਾਇਆ, ਬੱਚਿਆਂ ਨਾਲ ਸਾਂਝਾ ਕਰੋ। ਨੰਬਰ 7, ਬੱਚਿਆਂ ਤੇ ਕਦੇ ਵੀ ਫਿਲਾਸਫੀ ਨਹੀਂ ਘੋਟੀ ਜਾ ਸਕਦੀ। ਬੱਚਿਆਂ ਦੇ ਨਾਲ ਬੱਚਿਆਂ ਦੇ ਤਲ ਤੇ ਆ ਕੇ ਪੜ੍ਹਾਉਣਾ ਪੈਂਦਾ ਹੈ। ਹੁਣ ਜੇ ਮੰਨ ਲਓ ਇੱਕ ਟੀਚਰ ਨੇ PhD ਕੀਤੀ ਹੈ, BEd ਕੀਤੀ ਹੈ, ਉਹਨੇ ਬੱਚੇ ਨੂੰ ਪੜ੍ਹਾਉਣਾ, ਬੱਚੇ ਨੂੰ ਅਜੇ ਥੋੜ੍ਹੀ ਪਤਾ ਵੀ BEd PhD ਕੀ ਹੈ। ਬੱਚੇ ਨੂੰ ਬੱਚੇ ਦੇ ਤਲ ਤੇ ਜਾ ਕੇ ਪੜ੍ਹਾਉਣਾ ਪਏਗਾ। ਬੱਚੇ ਦੇ ਸਾਹਮਣੇ ਸਾਨੂੰ ਰੌਚਕਤਾ ਪੈਦਾ ਕਰਨੀ ਪਏਗੀ। ਤੇ ਆਪਾਂ ਕਿਤਾਬ ਤੇ ਬੁੱਕ ਤੇ ਦੇਖਦੇ ਏ ਤੇ ਨਾਲ ਬਣਿਆ ਵੱਡਾ ਸਾਰਾ ਐਪਲ, ਐਪਲ ਦਾ ਕਲਰ ਉਹਨੂੰ ਆਕਰਸ਼ਿਤ ਕਰਦਾ ਹੈ, ਇਹ ਫੋਰ ਐਪਲ ਪੜ੍ਹ ਲੈਂਦਾ ਹੈ। ਤੇ ਇਸ ਪ੍ਰਕਾਰ ਦੇ ਨਾਲ ਬੱਚਿਆਂ ਨੂੰ ਛੋਟੀਆਂ-ਛੋਟੀਆਂ ਸਾਖੀਆਂ, ਜਿਵੇਂ ਤਿੰਨ ਕਬੂਤਰਾਂ ਵਾਲੀ ਸਾਖੀ, ਜਿਵੇਂ ਇੱਕ ਚੇਲੇ ਇੱਕ ਸਾਧ ਦੇ ਇੱਕ ਸਾਧੂ ਦੇ ਤਿੰਨ ਚੇਲੇ ਸੀ, ਉਹਨੇ ਤਿੰਨਾਂ ਨੂੰ ਪਰਖ ਲਾਈ ਕਿ ਕੱਲ੍ਹ ਨੂੰ ਸਮੇਂ ਨਾਲ ਆਇਓ। ਉਹਨਾਂ ਚੋਂ ਇੱਕ ਤਾਂ ਸਭ ਤੋਂ ਪਹਿਲਾਂ ਪਹੁੰਚ ਗਿਆ, ਇੱਕ ਜਿਹੜਾ ਸੀ ਉਹ ਕਹਿੰਦਾ ਕੋਈ ਨਾ ਚਲੇ ਹੀ ਜਾਣਾ, ਇੱਕ ਜਿਹੜਾ ਸੀ ਉਹ ਕਹਿੰਦਾ ਨਹੀਂ ਚਲੋ ਜਾਣਾ ਤਾਂ ਜ਼ਰੂਰੀ, ਪਰ ਰਸਤਾ ਸਾਫ਼ ਕਰੀਏ, ਰਾਹ ਦੇ ਵਿੱਚੋਂ ਕੰਡੇ ਚੁਗ ਲਈਏ। ਤੋ ਕਹਿੰਦੇ ਪਾਸ ਕਿਹੜਾ ਹੋਇਆ? ਕਹਿੰਦਾ ਜਿਹੜਾ ਰਸਤੇ ਨੂੰ ਪਾਸ ਸਾਫ਼ ਕਰਕੇ ਸਮੇਂ ਨਾਲ ਪੜ੍ਹਿਆ। ਕਹਿਣ ਤੋਂ ਭਾਵ ਵਿੱਦਿਆ ਵੀ ਜ਼ਰੂਰੀ ਹੈ ਤੇ ਮਨੁੱਖਤਾ ਦੀ ਸੇਵਾ ਵੀ ਜ਼ਰੂਰੀ ਹੈ। ਮਨੁੱਖਤਾ ਦੀ ਸੇਵਾ ਤਾਂ ਹੀ ਕਰਾਂਗੇ ਜੇ ਸੰਗਤ ਵਿੱਚ ਆ ਕੇ ਗੁਰਬਾਣੀ ਗੁਰਇਤਿਹਾਸ ਨੂੰ ਪੜ੍ਹਾਂਗੇ। ਤੋ ਇਸ ਪ੍ਰਕਾਰ ਦੇ ਨਾਲ ਬੱਚਿਓ ਜ਼ਿੰਦਗੀ ਦੇ ਵਿੱਚ ਗਿਆਨ ਪੜ੍ਹੋ, ਸੰਭਾਲ ਕੇ ਰੱਖੋ, ਬਿਨਾਂ ਪੁੱਛੇ ਕਦੇ ਕਿਸੇ ਨੂੰ ਸਲਾਹ ਨਹੀਂ ਦੇਈਦੀ। ਜੇ ਬਿਨਾਂ ਪੁੱਛੇ ਸਲਾਹ ਦਓਗੇ ਤੇ ਕੋਈ ਮੁੱਲ ਨਹੀਂ ਪੈਂਦਾ। ਕਿਵੇਂ? ਇੱਕ ਜੱਟ ਦੇ ਘਰ ਬਲਦ ਸੀ, ਤੇ ਉਹਨੇ ਘੋੜਾ ਵੀ ਰੱਖਿਆ ਸੀ, ਘੋੜੀ ਵੀ ਰੱਖੀ ਸੀ। ਉਹ ਰੋਜ਼ ਬਲਦ ਨੂੰ ਵਾਹੁਣ ਜਾਂਦਾ ਹੁੰਦਾ ਸੀ ਤੇ ਜਦੋਂ ਬਲਦ ਨੇ ਹਲ ਤੋਂ ਵਗ ਕੇ ਆਣਾ, ਉਹਦੇ ਨਾਸਾਂ 'ਚੋਂ ਪਾਣੀ ਵਗਦਾ, ਉਹਦਾ ਥੱਕਿਆ ਤੇ ਘਰਕਦਾ ਹੁੰਦਾ ਸੀ। ਘੋੜੇ ਨੂੰ ਤਰਸ ਆ ਗਿਆ ਬਲਦ ਤੇ ਦੁੱਖ ਵੇਖ ਕੇ। ਉਹ ਬਲਦ ਨੂੰ ਕਹਿੰਦਾ ਵੀ ਭਰਾ ਮੈਂ ਤੇਰੇ ਤੇ ਬੜਾ ਤਰਸ ਖਾਨਾ ਵੀ ਤੂੰ ਇੰਨਾ ਥੱਕਿਆ ਰੋਜ਼, ਦੱਸ ਮੈਂ ਤੇਰੀ ਕੀ ਹੈਲਪ ਕਰ ਸਕਦਾ। ਬਿਨਾਂ ਦੱਸੇ ਸਲਾਹ ਦੇਣੀ। ਔਰ ਅੱਜ ਹੁੰਦਾ ਇਦਾਂ ਹੀ ਆ, ਤੁਸੀਂ ਮਾੜੀ ਜਿਹੀ ਗੱਲ ਕਰੋ ਤੁਹਾਨੂੰ 36 ਸਲਾਹਾਂ ਦੇ ਦਿਓ, ਜਿਨ੍ਹਾਂ ਨੇ ਆਪ ਖੁਦ ਨਹੀਂ ਵਰਤੀਆਂ। ਗੁਰਬਾਣੀ ਕਹਿੰਦੀ ਬਿਨ ਗਾਹਕ ਗੁਣ ਵੇਚੀਏ ਤਉ ਗੁਣ ਸਹਿ ਜਾਏ।
ਤੇ ਉਹ ਬਲਦ ਨੂੰ ਘੋੜਾ ਕਹਿੰਦਾ ਵੀ ਤੈਨੂੰ ਇੱਕ ਤਰੀਕਾ ਦੱਸ ਦੇਣਾ, ਤੇਰਾ ਬਚਾਅ ਹੋ ਜਾਊ। ਕਹਿੰਦਾ ਦੱਸ। ਕਹਿੰਦਾ ਵੀ ਕੱਲ੍ਹ ਜਦੋਂ ਜੱਟ ਨੇ ਹਲ ਵਾਹੁਣਾ ਨਾ, ਤੇ ਤੂੰ ਤਾਂ ਬਿਮਾਰ ਹੋ ਜੀਂ, ਸਿਰ ਸੁੱਟ ਕੇ ਪੈ ਜੀਂ। ਜੱਟ ਨੇ ਸਮਝ ਲੈਣਾ ਬਲਦ ਬਿਮਾਰ ਹੈ, ਉਹ ਆਪੇ ਘੋੜੇ ਨੂੰ ਮੈਨੂੰ ਜੋੜ ਲੂ ਹਲੇ, ਮੈਂ ਵਾਹ ਲੂੰ ਤੇਰੇ ਥਾਂ ਤੇ ਇੱਕ ਦਿਨ। ਬਲਦ ਕਹਿੰਦਾ ਠੀਕ ਹੈ। ਸਵੇਰਾ ਆਇਆ, ਬਲਦ ਬਿਮਾਰ ਹੋ ਗਿਆ। ਜੱਟ ਨੇ ਸੋਚਿਆ ਵੀ ਇਹ ਘੋੜਾ ਕਦੋਂ ਕੰਮ ਆਉਣਾ, ਇਹਨੂੰ ਜੋੜ ਲੈਂਦੇ। ਹੁਣ ਉਹਨੇ ਘੋੜਾ ਜੋੜਿਆ, ਘੋੜਾ ਤੇ ਦੂਜੇ ਦਾ ਵੀ ਨਾਲ ਹਲ ਖਿੱਚੀ ਜਾਏ ਵੀ ਚੱਲ ਜੇ ਇੱਕ ਘਰ ਛੱਡਿਆ ਤੇ ਇਹਦਾ ਵੀ ਮਦਦ ਕਰ ਦਈਏ, ਅੱਗੇ ਅੱਗੇ ਖਿੱਚੀ ਜਾਏ। ਸਾਰਾ ਦਿਨ ਵਾਹ ਕੇ ਆਇਆ। ਜਦੋਂ ਰਾਤ ਨੂੰ ਆ ਕੇ, ਹੁਣ ਜਿਹੜਾ ਬਲਦ ਸੀ ਉਹ ਅਹਿਸਾਨ ਫਰਮੋਸ਼ ਸੀ, ਉਹਨੇ ਉਹਦਾ thank you ਤੇ ਕੀਤਾ ਨਹੀਂ। ਅਗਲੇ ਦਿਨ ਬਲਦ ਹੋਣੀਂ ਫੇਰ ਬਿਮਾਰ ਹੋ ਗਏ। ਉਹਨੇ ਫੇਰ ਘੋੜੇ ਦਾ ਰੱਸਾ ਲਾਹ ਲਿਆ। ਘੋੜਾ ਕਹਿੰਦਾ ਵੀ ਯਾਰ ਸਲਾਹ ਉਲਟ ਪੈ ਗਈ, ਇਹਦਾ ਤੇ ਇੱਕ ਦਿਨ ਫਾਇਦਾ ਕੀਤਾ ਇਹ ਫੇਰ। ਤੀਜੇ ਦਿਨ ਬਲਦ ਫੇਰ ਬਿਮਾਰ, ਚੌਥੇ ਹੁਣ ਉਹ ਰੋਜ਼ ਹੀ ਬਿਮਾਰ ਰਹਿਣ ਲੱਗ ਗਿਆ। ਘੋੜਾ ਪਰੇਸ਼ਾਨ। ਘੋੜਾ ਨਾ ਵਿਚਰਦਾ ਵਿਚਰਦਾ ਬਲਦ ਨੂੰ ਕਹਿੰਦਾ ਵੀ ਕੀ ਹਾਲ ਹੈ ਤੇਰਾ? ਕਹਿੰਦਾ ਠੀਕ ਹੈ। ਕਹਿੰਦਾ ਇੱਕ ਤੇਰੇ ਪਤੇ ਦੀ ਗੱਲ ਦੱਸਾਂ? ਕਹਿੰਦਾ ਦੱਸ। ਕਹਿੰਦਾ ਅੱਜ ਜਦੋਂ ਜੱਟ ਤੁਰਿਆ ਸੀ ਨਾ ਖੇਤਾਂ ਦੇ ਵਿੱਚ, ਤੇ ਇੱਕ ਕਸਾਈ ਨਾਲ ਗੱਲ ਕਰਦਾ ਸੀ। ਕਹਿੰਦਾ ਕੀ ਗੱਲ ਕਰਦਾ ਸੀ? ਕਹਿੰਦਾ ਇਹ ਕਹਿੰਦਾ ਵੀ ਮੇਰਾ ਬਲਦ ਹੁਣ ਕਿਸੇ ਕੰਮ ਦਾ ਨਹੀਂ ਰਿਹਾ ਤੇ ਇਹਨੇ ਮਰ ਹੀ ਜਾਣਾ, ਕੱਲ੍ਹ ਨੂੰ ਇਹਨੂੰ ਲੈ ਜਾ, ਜੋ ਦੇਣਾ ਦੇ ਜਾ, ਜਾਂ ਵੱਢ ਕੇ ਵੇਚ ਦੇ ਇਹਨੂੰ, ਤੇ ਭਾਊ ਤੇਰੀ ਕੱਲ੍ਹ ਨੂੰ ਤਿਆਰੀ ਆ। ਹੁਣ ਬਲਦ ਦੇ ਅੱਖਾਂ 'ਚ ਵੀ ਇਹ ਤਾਂ ਕੰਮ ਖਰਾਬ ਆ। ਬਲਦ ਸਾਰੀ ਰਾਤ ਟਿਕਿਆ ਹੀ ਨਹੀਂ। ਸਵੇਰੇ ਸਭ ਤੋਂ ਪਹਿਲਾਂ ਕਿੱਲਾ ਪੁੱਟਣਾ ਵੀ ਮੈਂ ਬਿਲਕੁਲ ਤੰਦਰੁਸਤ ਹਾਂ, ਮੈਨੂੰ ਹਲ ਤੇ ਜੋੜੋ। ਤੋ ਕਹਿਣ ਤੋਂ ਭਾਵ ਬਿਨਾਂ ਮੰਗੇ ਕਿਸੇ ਨੂੰ ਗਿਆਨ ਦਿਓ ਤੇ ਸਲਾਹ ਦਿਓ ਤੇ ਕਿਤੇ ਕੰਮ ਨਹੀਂ ਆਉਂਦੀ। ਬੱਚਿਓ, ਜੀਵਨ ਦੇ ਵਿੱਚ ਗਿਆਨ ਕਮਾਓ, ਜਿੱਥੇ ਲੋੜ ਹੈ ਉੱਥੇ ਗਿਆਨ ਵੰਡੋ, ਉੱਥੇ ਪੂਰੇ ਤਰੀਕੇ ਦੇ ਨਾਲ ਮਿਹਨਤ ਕਰਕੇ ਜਾਓ। ਨੌਵਾਂ ਨੰਬਰ, ਆਤਮ ਸਨਮਾਨ।
ਨਹੀਂ, ਅੱਠਵਾਂ ਸਮੇਂ ਦਾ ਅਨੁਸ਼ਾਸਨ।
ਹਾਂਜੀ।
ਅੱਠਵਾਂ ਸਮੇਂ ਦਾ ਅਨੁਸ਼ਾਸਨ।
ਸਮੇਂ ਦਾ ਅਨੁਸ਼ਾਸਨ, ਬਿਲਕੁਲ। ਟੀਚਰ ਸਮੇਂ ਦੇ ਅਨੁਸ਼ਾਸਨ ਚ ਰਹੇ, ਵੈਲਿਊ ਆਫ ਟਾਈਮ। ਗੁਰਬਾਣੀ ਕਹਿੰਦੀ, ਵਕਤੈ ਉੱਪਰ ਲੜ ਮੂਏ ਸੇਈ ਪੂਰੇ ਸ਼ਾਹ। ਸਮੇਂ ਦੀ ਕਦਰ ਉਹਨੂੰ ਪੁੱਛੋ ਜਿਹਦੀ ਓਲੰਪਿਕ ਗੇਮ ਵਿੱਚ ਇੱਕੋ ਸੈਕਿੰਡ ਵਿੱਚ ਹੁਣੇ ਨਿਸ਼ਾਨਾ ਉੱਕ ਗਿਆ, ਉਹਨੂੰ ਪੁੱਛੋ ਸਮੇਂ ਦੀ ਕੀਮਤ ਕੀ। ਸਮੇਂ ਦੀ ਕੀਮਤ ਉਹਨੂੰ ਪੁੱਛੋ ਜਿਹਦੀ 1 ਮਿੰਟ ਪਹਿਲਾਂ ਫਲਾਈਟ ਉੱਡ ਗਈ ਹੈ। ਸਮੇਂ ਦੀ ਕੀਮਤ ਉਹਨੂੰ ਪੁੱਛੋ ਜਿਹਦੀ 5 ਮਿੰਟ ਪਹਿਲਾਂ ਭੱਜੇ ਆਉਂਦੇ ਦੀ ਪਲੇਟਫਾਰਮ ਤੋਂ ਟ੍ਰੇਨ ਲੰਘ ਗਈ ਹੈ। ਸਮੇਂ ਦੀ ਕੀਮਤ ਉਹਨੂੰ ਪੁੱਛੋ ਜਿਹਨੂੰ ਦਿਹਾੜੀਦਾਰ ਨੂੰ ਅੱਜ ਦਿਹਾੜੀ ਨਹੀਂ ਮਿਲੀ। ਤੋ ਟੀਚਰ ਜਿਹੜਾ ਉਹ ਸਮੇਂ ਦੇ ਅਨੁਸ਼ਾਸਨ ਵਿੱਚ ਰਹੇ, ਸਮੇਂ ਦੀ ਕਦਰ ਕਰੇ। ਇਹ ਨਹੀਂ ਵੀ ਬੱਚੇ ਆ ਕੇ ਬੈਠੇ ਆ ਤੇ ਟੀਚਰ ਹੋਣੀਂ ਕਿਤੇ ਬਾਹਰ ਕੰਮ ਤੇ ਫਿਰਦੇ ਵੀ ਚੱਲ ਹਾਜ਼ਰੀ ਲਾਉਣੀ, ਬਾਅਦ ਚੱਲ ਜਾਵਾਂਗੇ। ਸਮੇਂ ਦਾ ਅਨੁਸ਼ਾਸਨ, ਸਮੇਂ ਦੇ ਵਿੱਚ ਸਮਾਪਤੀ। ਨੰਬਰ 9, ਆਤਮ ਸਨਮਾਨ।
ਆਪਣਾ ਇਖਲਾਕ ਹੋਣਾ ਚਾਹੀਦਾ, ਆਪਣੀ ਜ਼ਮੀਰ ਹੋਣੀ ਚਾਹੀਦੀ ਹੈ। ਟੀਚਰ ਪੜ੍ਹਾਉਣ ਵਾਲਾ ਝੋਲੀ ਚੁੱਕ ਨਹੀਂ ਚਾਹੀਦਾ ਵੀ ਥਾਂ ਥਾਂ ਕਿਸੇ ਦੇ ਮਗਰ ਵਿਕਦਾ ਫਿਰੇ ਵੀ ਜੋ ਕਿਹਾ ਉਹੀ ਕਹਿ ਲਿਆ। ਨਹੀਂ, ਆਤਮ ਸਨਮਾਨ ਕਿੱਥੋਂ ਸਿੱਖਣਾ ਹੈ? ਗੁਰੂ ਅੰਗਦ ਸਾਹਿਬ ਮਹਾਰਾਜ ਖਡੂਰ ਸਾਹਿਬ ਗੁਰਮਤਿ ਕੈਂਪ ਲਗਾ ਰਹੇ ਆ। ਮੈਂ ਪਹਿਲਾਂ ਬੇਨਤੀ ਕੀਤੀ ਵੀ ਅੱਜ ਗੁਰਮਤਿ ਕੈਂਪਾਂ ਨੂੰ ਕੋਈ ਬਹੁਤ ਅਹਿਮੀਅਤ ਅਸੀਂ ਦੇ ਨਹੀਂ ਰਹੇ। ਚਲੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਚੇਅਰਮੈਨ ਸਾਹਿਬ, ਮੈਂਬਰ ਸਾਰੇ, ਜਾਂ ਇਹ ਤੁਹਾਡਾ ਬਾਲਾ ਪ੍ਰੀਤਮ ਬਾਲ ਸੇਵਕ ਜਥਾ, ਕੁਝ ਹੋਰ ਸੰਸਥਾਵਾਂ ਲਗਾ ਰਹੀਆਂ ਬੜੇ ਚਿਰਾਂ ਤੋਂ, ਪਰ ਹਰ ਘਰ ਆਪਣੀ ਜ਼ਿੰਮੇਵਾਰੀ ਸਮਝ ਕੇ ਅੱਗੇ ਨਹੀਂ ਆ ਰਿਹਾ ਜਿੰਨਾ ਅਸੀਂ ਹੋਰ ਪੜ੍ਹਾਈਆਂ ਤੇ ਜ਼ੋਰ ਦੇ ਰਹੇ। ਗੁਰੂ ਅੰਗਦ ਸਾਹਿਬ ਮਹਾਰਾਜ ਗੁਰਮਤਿ ਕੈਂਪ ਲਗਾਉਂਦੇ ਖਡੂਰ ਸਾਹਿਬ। ਕੀ ਕਰਦੇ? ਸਵੇਰੇ ਬੱਚੇ ਇਕੱਠੇ ਕਰਦੇ, ਕਹਿੰਦੇ ਪੁੱਤ ਪੜ੍ਹੋ। ਬੱਚਿਆਂ ਨੂੰ ਪੜ੍ਹਾ ਰਹੇ ਆ ਤੇ ਹਿਮਾਯੂੰ ਜਿਹੜਾ ਉਹ ਸਾਖੀ ਤੇ ਦੇਖੋ ਗਾਹੇ ਬਗਾਹੇ ਸੁਣੀ ਹੈ ਨਾ ਆਪਾਂ, ਉਹ ਗੁਰੂ ਅੰਗਦ ਸਾਹਿਬ ਕੋਲ ਜਿਹਦੀ ਕਿਤੇ ਨਾ ਚੱਲੇ ਉਹ ਗੁਰਦੁਆਰੇ ਤਾਂ ਆ ਹੀ ਜਾਂਦਾ। ਫਿਰ ਉਹ ਆ ਗਿਆ ਇੱਥੇ ਹਿਮਾਯੂੰ, ਉਹਨੂੰ ਇਹ ਸੀ ਮੈਂ ਬਾਦਸ਼ਾਹ, ਤੇ ਗੁਰੂ ਅੰਗਦ ਸਾਹਿਬ ਉੱਠ ਕੇ ਉਹਨੂੰ ਨਮਸਕਾਰ ਕਰਨਗੇ, ਪਤਾ ਗੁਰੂ ਨਾਨਕ ਦੇ ਘਰ ਦਾ। ਗੁਰੂ ਅੰਗਦ ਸਾਹਿਬ ਬੜੇ ਮਸਤ ਬੱਚਿਆਂ ਨੂੰ ਪੜ੍ਹਾ ਰਹੇ ਨੇ, ਉਹਨੇ ਧਿਆਨ ਹੀ ਨਹੀਂ ਦਿੱਤਾ। ਔਰ ਯਾਦ ਰਹੇ, ਧਰਮ ਸਾਨੂੰ ਗੁਰਮਤਿ ਸਿਖਾਉਂਦੀ ਹੈ ਕਿ ਰਾਜਨੀਤਿਕ ਦੀ ਜਗ੍ਹਾ ਕਿਹੜੀ ਹੈ, ਉਹਨੂੰ ਉੱਥੇ ਰੱਖੋ। ਹੁਣ ਹਿਮਾਯੂੰ ਦੇਖਦਾ ਵੀ ਗੁਰੂ ਅੰਗਦ ਸਾਹਿਬ ਤੇ ਕੋਈ ਅਸਰ ਹੀ ਨਹੀਂ, ਫਿਰ ਤਲਵਾਰ ਕੱਢਦਾ, ਫਿਰ ਮਹਾਰਾਜ ਕਹਿੰਦੇ ਨੇ ਵੀ ਅਸੀਂ ਕਿਹੜਾ ਅੱਗੇ ਇੱਥੇ ਖਾਲੀ ਹੱਥ ਬੈਠੇ, ਕੱਢ ਤਲਵਾਰ। ਉਹ ਪਿਛਾਂਹ ਹੋ ਕੇ ਬਹਿ ਜਾਂਦਾ ਹੈ। ਔਰ ਇੱਥੇ ਮੈਂ ਬੇਨਤੀ ਕਰਦਿਆਂ, ਛੱਜੂ ਝੀਵਰ ਨੂੰ ਲੋਕ ਅੱਜ ਅੰਨ੍ਹਾ ਗੁੰਗਾ ਬੋਲਾ ਹੀ ਕਹਿੰਦੇ ਆ। ਮੈਂ ਮੇਰੇ ਖੁਦ ਦੀ ਰਾਏ, ਮੈਂ ਗੁਰਬਾਣੀ ਪੜ੍ਹ ਕੇ ਜੋ ਸਮਝਦਾ, ਮੈਂ ਕਹਿੰਦਾ ਛੱਜੂ ਝੀਵਰ ਨਾ ਅੰਨ੍ਹਾ ਸੀ, ਨਾ ਬੋਲਾ ਸੀ, ਨਾ ਗੁੰਗਾ ਸੀ। ਉਹ ਬਹੁਤ ਸਿਆਣਾ ਸੂਝਵਾਨ ਸੀ। ਐ ਮੈਂ ਕਹਿ ਦਾਂ ਤੇ ਕੋਈ ਉਹ ਨਹੀਂ, ਬਹੁਤ ਅੱਛਾ ਕਿ ਗੁਰੂ ਅੰਗਦ ਸਾਹਿਬ ਦੇ ਲਾਏ ਹੋਏ ਗੁਰਮਤਿ ਕੈਂਪਾਂ ਦੇ ਵਿੱਚੋਂ ਪੈਦਾ ਹੋਇਆ ਸਕੋਲਰ ਸੀ ਉਹ। ਫਿਰ ਕਾਰਨ ਕੀ ਸੀ? ਕਾਰਨ ਹੈ ਜਿਹੜੀਆਂ ਗੋਤਰਾਂ ਲਾਈ ਫਿਰਦੇ ਜਾਤ ਬਰਾਦਰੀਆਂ। ਸ਼ੂਦਰ ਨੂੰ ਉਸ ਵੇਲੇ ਧਰਮ ਮੰਦਿਰ 'ਚ ਬਹਿਣ ਦੀ ਆਗਿਆ ਨਹੀਂ, ਸ਼ੂਦਰ ਨੂੰ ਧਰਮ ਗ੍ਰੰਥ ਪੜ੍ਹਨ ਦੀ ਆਗਿਆ ਨਹੀਂ, ਸੁਣਨ ਦੀ ਆਗਿਆ ਨਹੀਂ। ਸੁਣ ਲੈ ਤੇ ਕੰਨਾਂ 'ਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ, ਬੋਲੇ ਤੇ ਜ਼ਬਾਨ ਵੱਢ ਦਿੱਤੀ ਜਾਂਦੀ। ਹੁਣ ਉਹ ਗੰਗਾ ਬੋਲਾ ਹੀ ਹੋਏਗਾ? ਨਹੀਂ, ਉਹ ਬਹੁਤ ਸਿਆਣਾ ਸੀ ਪਰ ਵਿਪਰ ਦਾ ਸਤਾਇਆ ਸੀ। ਇਹ ਗੁਰੂ ਅੰਗਦ ਸਾਹਿਬ ਦੇ ਕੈਂਪ ਲਾਏ ਉਹਦੀ ਪਿੱਠ ਭੂਮੀ ਸੀ। ਨੰਬਰ 2, ਗੁਰੂ ਅੰਗਦ ਸਾਹਿਬ ਮਹਾਰਾਜ ਫਿਰ ਖਡੂਰ ਸਾਹਿਬ ਇੱਕ ਹੋਰ ਕੰਮ ਕਰਦੇ ਆ। ਉਹ ਕੀ ਹੈ? ਸੈਲਫ ਡਿਫੈਂਸ, ਸ਼ਸਤਰ ਵਿੱਦਿਆ। ਮਹਾਰਾਜ ਸ਼ਾਮੀ ਮੱਲ ਅਖਾੜਾ ਲਾਉਂਦੇ, ਕਹਿੰਦੇ ਪੁੱਤ ਹੁਣ ਸ਼ਸਤਰ ਸਿੱਖੋ, ਲੜੋ। ਇਹ ਤੋਂ ਮਿਲਿਆ ਕੀ ਸਾਨੂੰ? ਕਹਿੰਦੇ ਜਿਹੜੀ ਕੌਮ ਨੂੰ ਪੜ੍ਹਨਾ ਆ ਜੇ, ਜਿਹੜੀ ਕੌਮ ਨੂੰ ਲੜਨਾ ਆ ਜੇ, ਉਹਨੂੰ ਕਦੇ ਕੋਈ ਗੁਲਾਮ ਨਹੀਂ ਕਰ ਸਕਦਾ। ਅੱਜ ਆਪਾਂ ਕਹਿੰਦੇ ਰਾਜ ਕਰੇਗਾ ਖਾਲਸਾ, ਕਰੇਗਾ ਕਿੱਦਾਂ?
ਪਹਿਲੀ ਗੱਲ, ਅੰਮ੍ਰਿਤ ਛਕਦੇ ਨਹੀਂ, ਛਕਦੇ ਆ ਤਾਂ ਸਾਡੀ ਸ੍ਰੀ ਸਾਹਿਬ ਝੱਗੇ ਥੱਲੇ ਲੱਭਦੀ ਨਹੀਂ ਵੀ ਪਾਈ ਕਿੱਡੀ ਕੁ। ਸਾਨੂੰ ਇਹਨਾਂ ਬਾਰੇ ਪਤਾ ਨਹੀਂ। ਸੋ ਇਸ ਕਰਕੇ ਆਤਮ ਸਨਮਾਨ। ਨੰਬਰ 10, ਕਨੈਕਟੀਵਿਟੀ, ਜੁੜੇ ਰਹਿਣਾ। ਜਿਵੇਂ ਅਸੀਂ ਹੁਣ ਇਹ ਛੁੱਟੀਆਂ ਦੇ ਵਿੱਚ, ਫਿਰ ਸ਼ਨੀਵਾਰ ਐਤਵਾਰ, ਸਾਨੂੰ ਇਸ ਕੰਮ ਤੇ ਤੁਰੇ ਰਹਿਣਾ ਚਾਹੀਦਾ ਹੈ, ਜੁੜੇ ਰਹਿਣਾ ਚਾਹੀਦਾ ਹੈ। ਗਿਆਨ ਗੋਸ਼ਟ ਚਰਚਾ ਸਦਾ ਅਨਹਦ ਸ਼ਬਦ ਉਠੇ ਧੁਨਕਾਰਾ, ਇਹ ਸਦੀਵ ਚੱਲਦਾ ਰਹਿਣਾ ਚਾਹੀਦਾ ਹੈ। ਸੋ ਅਗਲਾ ਟੌਪਿਕ ਤੇ ਕਨਸੈਪਟ, ਭਾਵ ਸੇਵਾ ਕਦੋਂ ਹੋਣੀ, ਕਿਵੇਂ ਹੋਣੀ, ਕਿੱਥੇ ਕਰਨੀ, ਇਹ ਚੀਜ਼ਾਂ ਸਿੱਖਣੀਆਂ। ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਇਹ ਗਿਆਨ ਸਾਨੂੰ ਗੁਰਬਾਣੀ ਵਿੱਚੋਂ ਮਿਲ ਜਾਂਦਾ ਹੈ। ਤੇ ਨੰਬਰ 12, ਪੜ੍ਹਾਉਣ ਵਾਲੇ ਵਿੱਚ ਇਕਾਗਰਤਾ। ਜੀਵਨ ਦਾ ਕਿਹੜਾ ਪੱਖ ਹੈ ਜਿੱਥੇ ਇਕਾਗਰਤਾ ਨਹੀਂ ਚਾਹੀਦੀ? ਕੀ ਗੱਡੀ ਚਲਾਉਂਦੇ ਆ ਤਾਂ ਆਪਾਂ ਚਲਾਉਂਦੇ ਧਿਆਨ ਪਾਸੇ ਚੁੱਕੀ ਰੱਖਦੇ ਹਾਂ, ਇੱਕ ਸਕਿੰਟ 'ਚ ਪਤਾ ਲੱਗ ਜਾਂਦਾ ਕੀ ਹੋਇਆ। ਇਸੇ ਤਰ੍ਹਾਂ ਗੁਰਦੁਆਰੇ ਆ ਜਾਓ, ਕਥਾ ਕੀਰਤਨ 'ਚ ਆ ਜਾਓ, ਕਲਾਸ ਵਿੱਚ ਆ ਜਾਓ। ਮਹਾਰਾਜ ਕੀ ਕਹਿੰਦੇ ਸਾਨੂੰ? ਪੰਚਾਂ ਕਾ ਗੁਰ ਏਕ ਧਿਆਨ। ਪੰਚ ਮੁਖੀ ਉਹੀ ਬਣਦਾ ਹੈ ਜਿਹਦਾ ਧਿਆਨ ਕੇਂਦਰਿਤ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ। ਖੰਭੇ ਦੇ ਉੱਤੇ ਵੀ ਲਿਖਿਆ ਹੁੰਦਾ ਹੈ, ਸਾਵਧਾਨ ਖਤਰਾ। ਇੱਥੇ ਸਾਵਧਾਨ ਹੋ ਜਾਓ, ਖਤਰਾ ਹੈ। ਭਲਿਆ ਜ਼ਿੰਦਗੀ 'ਚ ਖਤਰਾ, ਚੈਲੰਜ ਬਹੁਤ ਵੱਡਾ ਹੀ, ਸਾਵਧਾਨ ਹੋ ਜਾ। ਸਾਵਧਾਨ ਹੋ ਕੇ ਕੀ ਕਰਨਾ ਹੈ, ਗੁਰਬਾਣੀ ਸਮਝਾਉਂਦੀ ਹੈ। ਤੋ ਮੈਂ ਇੰਨੀਆਂ ਕੁ ਬੇਨਤੀਆਂ ਲੈ ਕੇ ਤੁੱਛ ਬੁੱਧੀ ਅਨੁਸਾਰ ਤੁਹਾਡੇ ਵਿੱਚ ਹਾਜ਼ਰ ਹੋਇਆ। ਤੁਸੀਂ ਫਿਰ ਮੈਂ ਬੇਨਤੀ ਕਰਦਾ, ਮੇਰੇ ਤੋਂ ਬੜੇ ਵਿਦਵਾਨ ਬੈਠੇ ਜੇ, ਮੈਂ ਤਾਂ ਕੁਝ ਵੀ ਨਹੀਂ ਹਾਂ। ਮੈਨੂੰ ਜੋ ਸ਼ਬਦ ਵਿੱਚੋਂ ਗੁਰੂ ਗ੍ਰੰਥ ਸਾਹਿਬ ਚੋਂ ਮਿਲਿਆ, ਇਹੀ ਮੇਰਾ ਕਾਲਜ ਹੈ, ਇਹੀ ਮੇਰੀ ਯੂਨੀਵਰਸਿਟੀ, ਇਹੀ ਮੇਰਾ ਉਸਤਾਦ। ਤੋ ਬੋਲਦਿਆਂ ਹੋਈਆਂ ਭੁੱਲਾਂ ਦੀ ਮਾਫੀ। ਅਗਲੇ ਸਮੇਂ ਵਾਸਤੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਖਵਿੰਦਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਬਾਲਾ ਸਾਹਿਬ, ਜਿਨ੍ਹਾਂ ਦਾ ਪੜ੍ਹਾਉਣ ਦਾ ਬਹੁਤ ਵੱਡਾ ਐਕਸਪੀਰੀਅੰਸ ਹੈ, ਅਗਲੇ ਸਮੇਂ ਦੇ ਉਹ ਆਪ ਜੀ ਦੇ ਨਾਲ ਸਾਂਝ ਪਾਉਣਗੇ। ਦਾਸ ਤੁਹਾਡੇ ਤੋਂ ਖਿਮਾ ਮੰਗਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।